ਬਾਹਰਲੇ ਮੁਲਕਾਂ ਦੀ ਡਾਰਕ ਸਾਈਡ ਆ, ਕੌੜਾ ਸੱਚ ਆ, ਜਿਹੜਾ ਕਿ ਬੰਦੇ ਦੀ ਲਾਈਫ ਦੇ ਤਿੰਨ ਪੜਾਅ ਹੁੰਦੇ ਆ, ਹਨਾ, ਬਚਪਨ, ਜਵਾਨੀ ਤੇ ਬੁਢਾਪਾ। ਤੇ ਤਿੰਨੇ ਹੀ ਪੜਾਵਾਂ ਦੇ ਵਿੱਚ ਬੰਦਾ ਇੱਕ ਸੰਤਾਪ ਹੀ ਝੱਲੀ ਜਾਂਦਾ, ਇੱਕ ਜੇਲ੍ਹ ਹੀ ਕੱਟੀ ਜਾਂਦਾ। ਕਿ ਜਿਹੜੇ ਛੋਟੇ ਬੱਚਿਆਂ ਦੀ ਆਪਾਂ ਗੱਲ ਕਰਦੇ ਹਾਂ ਕਿ ਨਿੱਕੇ ਬੱਚੇ ਆ, ਚਾਰ ਪੰਜ ਸਾਲ ਤੋਂ ਪਹਿਲਾਂ ਜਿਹੜੇ ਸਕੂਲ ਨਹੀਂ ਜਾ ਸਕਦੇ, ਉਹਨਾਂ ਨੂੰ ਪਹਿਲਾਂ ਡੇ ਕੇਅਰਾਂ ਦੇ ਵਿੱਚ ਪਾ ਦਿੱਤਾ ਜਾਂਦਾ ਵਾ, ਜਿੱਥੇ ਜੇ ਮਾਂ ਪਿਓ ਦਾ ਕੋਈ ਲਾਡਲਾ ਵੀ ਰੱਖਿਆ ਬੱਚਾ, ਉੱਥੇ ਉਹਨੂੰ ਝਿੜਕਿਆ ਵੀ ਜਾਂਦਾ ਆ, ਮਾਂ ਪਿਓ ਦੀ ਗੈਰ ਹਾਜ਼ਰੀ ਵਿੱਚ ਨੀਂਦ ਵਾਲੀਆਂ ਗੋਲੀਆਂ ਦੇ ਕੇ ਪਾ ਦਿੱਤਾ ਜਾਂਦਾ, ਸਵਾ ਦਿੱਤਾ ਜਾਂਦਾ ਧੱਕੇ ਨਾਲ। ਉਹਨੂੰ ਬੰਨ੍ਹ ਦਿੱਤਾ ਜਾਂਦਾ ਇੱਕ ਸਕੇਜੂਲ ਦੇ ਵਿੱਚ ਕਿ ਤੂੰ ਇੰਨੇ ਵਜੇ ਖਾਣਾ ਵਾ, ਇੰਨੇ ਵਜੇ ਸੌਣਾ ਵਾ, ਇੰਨੇ ਵਜੇ ਘੰਟਾ ਖੇਡਣਾ ਆ, ਤੇ ਉਹ ਇੱਕ ਜੇਲ੍ਹ ਕੱਟਦਾ ਵਾ। ਫਿਰ ਜੇ ਸਕੂਲ ਵੀ ਸ਼ੁਰੂ ਹੋ ਜਾਂਦਾ ਤਾਂ ਆਫਟਰ ਸਕੂਲ ਪਾ ਦਿੱਤਾ ਜਾਂਦਾ ਕਿ ਮਾਂ ਪਿਓ ਕੰਮ ਤੇ ਹੁੰਦੇ ਆ, ਲੇਟ ਆਉਂਦੇ ਆ, ਤੇ ਸਕੂਲ ਤੋਂ ਬਾਅਦ ਘੰਟਾ ਘੰਟਾ ਦੋ ਘੰਟੇ ਆਫਟਰ ਸਕੂਲ, ਜਾਂ ਪਹਿਲਾਂ ਸਕੂਲ ਜੇ ਅੱਠ ਵਜੇ ਲੱਗਦਾ ਤਾਂ ਸਾਢੇ ਛੇ ਵਜੇ ਮਾਂ ਪਿਓ ਨੇ ਕੰਮ ਤੇ ਲੱਗਣਾ ਤੇ ਛੇ ਵਜੇ ਬੱਚਿਆਂ ਨੂੰ ਸਕੂਲ ਛੱਡ ਦਿੱਤਾ ਜਾਂਦਾ, ਤੇ ਉਹ ਦੋ ਘੰਟੇ ਪਹਿਲਾਂ ਉੱਥੇ ਰਹਿੰਦਾ ਵਾ, ਤੋਂ ਬਾਅਦ ਫਿਰ ਉਹਦਾ ਸਕੂਲ ਲੱਗਦਾ ਆ। ਸੋ ਬਚਪਨ ਵੀ ਇਸ ਤਰ੍ਹਾਂ ਖਤਮ ਹੋ ਜਾਂਦਾ ਇੱਥੇ ਬੱਚਿਆਂ ਦਾ। ਤੇ ਜਿਹੜੀ ਜਵਾਨੀ ਆ, ਜਵਾਨੀ ਦੇ ਵੀ ਸਿਰਫ ਤਿੰਨ ਚਾਰ ਕੁ ਸਾਲ, ਪੰਜ ਕੁ ਸਾਲ ਹੁੰਦੇ ਆ ਕਿ ਬੰਦਾ ਉਹੀ ਹੁੰਦਾ ਕਿ ਚਲੋ ਮਹਿੰਗੀ ਗੱਡੀ ਲੈ ਲਈ, ਉਹ ਲੈ ਲਿਆ, ਜੋ ਲੈ ਲਿਆ। ਪਰ ਉਦੋਂ ਬਾਅਦ ਜਦੋਂ ਵਿਆਹ ਹੋ ਜਾਂਦਾ, ਬੱਚੇ ਹੋ ਜਾਂਦੇ ਆ, ਫਿਰ ਉਹੀ ਘੁੰਮਣ ਘੇਰੀ, ਘਰਾਂ ਦੀਆਂ ਪੇਮੈਂਟਾਂ, ਇਨਕਮ ਟੈਕਸ, ਘਰਾਂ ਦਾ ਟੈਕਸ, ਪ੍ਰਾਪਰਟੀ ਟੈਕਸ, ਗਰੋਸਰੀ, ਹੋਰ ਲੱਲਾ ਭੱਬਾ, ਉਹਦੀ ਦੌੜ 'ਚ ਬੰਦਾ ਭੱਜਿਆ ਫਿਰਦਾ। ਫਿਰ ਬੁਢਾਪਾ ਆ ਜਾਂਦਾ ਵਾ ਤੇ ਓਲਡ ਕੇਅਰਾਂ ਦੇ ਵਿੱਚ ਰੁਲੀ ਜਾਂਦੇ ਆ ਬੁੜੇ, ਓਲਡ ਕੇਅਰਾਂ ਦੇ ਵਿੱਚ ਛੱਡ ਦਿੱਤੇ ਜਾਂਦੇ ਆ, ਜਿੱਥੇ ਕਿ ਦਵਾਈਆਂ ਲੈਣੀਆਂ ਜਾਂ ਤੁਸੀਂ ਪਾਣੀ ਵੀ ਪੀਣਾ ਆ ਤਾਂ ਤੁਹਾਨੂੰ ਪੰਜਾਹ ਪੰਜਾਹ ਆਵਾਜ਼ਾਂ ਮਾਰਨੀਆਂ ਪੈਂਦੀਆਂ, ਤੇ ਫਿਰ ਪੌਣੇ ਪੌਣੇ ਘੰਟੇ, ਘੰਟੇ ਘੰਟੇ ਬਾਅਦ ਜਾ ਕੇ ਤੁਹਾਡੇ ਕੋਲ ਹੀ ਕੋਈ ਨਾ ਕੋਈ ਪਹੁੰਚਦਾ ਆ, ਕੋਈ ਨਰਸ ਜਾਂ ਕੋਈ ਜਿਹੜਾ ਤੁਹਾਡੀ ਹੈਲਪ ਕਰਦਾ। ਕਈ ਬੁੜੇ ਡਿੱਗ ਪੈਂਦੇ ਆ, ਜੇ ਡਿੱਗ ਗਿਆ ਕੋਈ ਬਜ਼ੁਰਗ ਤਾਂ ਉਹਨੂੰ ਹੱਥ ਨਹੀਂ ਲਾਉਣਾ, ਉਹਨਾਂ ਨੇ ਐਂਬੂਲੈਂਸ ਕਾਲ ਕਰਨੀ ਹੈ, ਐਂਬੂਲੈਂਸ ਅੱਧੇ ਘੰਟੇ ਨੂੰ ਆਵੇ, ਪੌਣੇ ਨੂੰ ਆਵੇ, ਘੰਟੇ ਨੂੰ ਆਵੇ, ਆ ਕੇ ਤੁਹਾਨੂੰ ਚੱਕੂਗੀ ਤਾਂ ਫਿਰ ਤੁਹਾਡਾ ਕੋਈ ਟਰੀਟਮੈਂਟ ਕਰਨਗੇ। ਤੇ ਇਦਾਂ ਹੀ ਕਿੰਨੇ ਬਜ਼ੁਰਗ ਉੱਥੇ ਓਲਡ ਕੇਅਰਾਂ ਦੇ ਵਿੱਚ ਰੁਲਦੇ ਰਹਿੰਦੇ ਆ। ਇਹ ਜਿਹੜੇ ਜਦੋਂ ਨਵਾਂ ਨਵਾਂ ਬੰਦਾ ਇੱਥੇ ਆਉਂਦਾ ਹਨਾ, ਉਦੋਂ ਇੱਕ ਟੱਸ ਜਿਹੀ ਹੁੰਦੀ ਆ, ਇੱਕ ਚੱਸ ਹੁੰਦੀ ਆ, ਇੱਕ ਉਮਰ ਉਹ ਜਿਹੀ ਹੁੰਦੀ ਆ ਕਿ ਬੰਦਾ ਹੁੰਦਾ ਕਿ ਯਾਰ ਹਾਂ ਮੈਂ ਹੁਣ ਪੀਆਰ ਹੋ ਜਾ, ਮੈਂ ਗੱਡੀ ਲੈ ਲਾਂ, ਮੈਂ ਘਰ ਲੈ ਲਾਂ, ਮੈਂ ਸਿਟੀਜ਼ਨ ਲੈ ਲਾਂ, ਮੈਂ ਇੱਦਾਂ ਉੱਦਾਂ ਹਨਾ। ਜਦੋਂ ਫਿਰ ਪੈਂਤੀ ਚਾਲੀ ਕੁ ਸਾਲ ਤੇ ਬੰਦਾ ਪਹੁੰਚ ਜਾਂਦਾ, ਉਦੋਂ ਫਿਰ ਸੋਚਦਾ ਕਿ ਯਾਰ ਹੁਣ ਮੈਂ ਗਾਂਹ ਜਿਹੜਾ, ਉਦੋਂ ਫਿਰ ਬੱਚਿਆਂ ਬਾਰੇ ਦੇਖਣ ਲੱਗ ਪੈਂਦਾ ਕਿ ਮੇਰੇ ਬੱਚੇ ਕਿੱਦਾਂ ਦੇ ਮਾਹੌਲ ਦੇ ਵਿੱਚ ਪਲ ਲਏ ਪਲ ਰਹੇ ਆ ਤੇ ਜਾਂ ਮੇਰਾ ਬੁਢਾਪਾ ਕਿੱਦਾਂ ਦਾ ਆਊਗਾ ਮੂਹਰੇ। ਕਿਉਂਕਿ ਜਿਹੜੀ ਆਪਣੇ ਵਿੱਚ ਫੀਲ ਆ ਆਪਦੇ ਮਾਂ ਪਿਓ ਨੂੰ ਲੈ ਕੇ ਜਾਂ ਦਾਦੇ ਦਾਦੀਆਂ ਨੂੰ ਲੈ ਕੇ, ਉਹ ਇਹਨਾਂ ਬੱਚਿਆਂ ਦੇ ਵਿੱਚ ਕਦੇ ਵੀ ਨਹੀਂ ਆ ਸਕਦੀ ਇੱਥੋਂ ਦੇ ਕਲਚਰ ਦੇ ਹਿਸਾਬ ਨਾਲ, ਕਿਉਂਕਿ ਇੱਕ ਪਿਆਰ ਡਿਫਰੈਂਟ ਚੀਜ਼ ਆ ਕਿ ਠੀਕ ਆ ਬੱਚਿਆਂ ਦਾ ਲਗਾਅ ਹੁੰਦਾ, ਆਪਣੇ ਨਾਲ ਪਿਆਰ ਹੁੰਦਾ, ਪਰ ਜਿਹੜੀ ਕੇਅਰਿੰਗ ਹੁੰਦੀ ਆ ਉਹ ਡਿਫਰੈਂਟ ਚੀਜ਼ ਹੁੰਦੀ ਆ। ਕੇਅਰਿੰਗ ਦਾ ਉਦੋਂ ਹੀ ਪਤਾ ਲੱਗਦਾ ਜਦੋਂ ਕੋਈ ਮੰਜੇ ਦੇ ਉੱਪਰ ਬਹਿ ਜਾਂਦਾ ਆ ਕਿ ਤੁਸੀਂ ਕਿੰਨਾ ਕੁ ਉਹਦੀ ਕੇਅਰ ਕਰਦੇ ਆ, ਕਿ ਨਿੱਕੀ ਨਿੱਕੀ ਗੱਲ ਤੇ ਤੁਸੀਂ ਖਿਝੀ ਜਾਂਦੇ ਆ ਉਹਦੇ ਉੱਤੇ ਕਿ ਹੁਣੇ ਪਾਣੀ ਮੰਗਿਆ ਸੀ, ਇਹ ਫੇਰ ਪਾਣੀ ਮੰਗਦਾ, ਇਉਂ ਕਰਦਾ, ਇਹ ਜਿਉਂ ਕਰਦਾ। ਸੋ ਕਿਉਂਕਿ ਮੈਨੂੰ ਯਾਦ ਆ ਕਿ ਮੇਰੀ ਦਾਦੀ, ਮੈਂ ਮੈਨੂੰ ਧੁੰਦਲਾ ਧੁੰਦਲਾ ਜਿਹਾ ਯਾਦ ਆ, ਮੇਰੇ ਦਾਦਾ ਜੀ ਤਾਂ ਪਹਿਲਾਂ ਹੀ ਡੈਥ ਹੋ ਗਈ ਸੀ, ਦਾਦੀ ਦੀ ਡੈਥ ਮੇਰੀ ਥੋੜ੍ਹੀ ਥੋੜ੍ਹੀ ਸੁਰਤ ਦੇ ਵਿੱਚ ਹੋਈ ਆ, ਤੇ ਮੇਰੀ ਜਿਹੜੀ ਵੱਡੀ ਭੈਣ ਆ ਮੇਰੇ ਤੋਂ ਵੱਡੀ, ਉਹਨੇ ਬਹੁਤ ਸਾਂਭਿਆ ਸੀਗਾ ਕਿ ਦਾਦੀ ਮਾਂ ਮੇਰੀ ਮੰਜੇ ਤੇ ਹੀ ਬੈਠੇ ਸੀਗੇ ਤੇ ਜੇ ਉਹਨਾਂ ਨੇ ਕੁਛ ਵੀ ਪੋਟੀ ਜਾਂ ਵਾਸ਼ਰੂਮ ਕਰਨਾ ਸੀਗਾ ਤੇ ਜਿਹੜੀ ਉੱਚੀ ਜਿਹੀ ਇੱਕ ਚੇਅਰ ਹੁੰਦੀ ਆ ਚੌਰਸ ਜਿਹੀ, ਉਹਦੇ ਵਿੱਚ ਥੱਲੇ ਇੱਕ ਬਾਲ ਲੱਗੀ ਹੁੰਦੀ ਹੈ ਨਾ, ਉਹਦੇ ਵਿੱਚ ਵੀ ਹਾਲਾਂਕਿ ਹੈਲਪ ਨਾਲ ਉਹਨਾਂ ਨੂੰ ਬਹਾਉਣਾ ਪੈਂਦਾ ਹੁੰਦਾ ਸੀਗਾ ਉਨੀ ਹਾਈਟ ਦੇ ਉੱਪਰ ਵੀ। ਤਾਂ ਮੇਰੀ ਭੈਣ ਨੇ ਬਹੁਤ ਟੇਕ ਕੇਅਰ ਕੀਤੀ ਉਹਨਾਂ ਦੀ, ਉਹ ਬਾਲ ਕਲੀਨ ਕਰਨੀ, ਦਾਦੀ ਨੂੰ ਕਲੀਨ ਕਰਨਾ, ਨਵ੍ਹਾਉਣਾ ਧਵਾਉਣਾ, ਰੋਟੀ ਟਾਈਮ ਤੇ ਦੇਣੀ, ਹਨਾ, ਬਹੁਤ ਜ਼ਿਆਦਾ ਕੇਅਰ ਕੀਤੀ। ਤਾਂ ਜੇ ਮੈਂ ਉਹ ਯਾਦ ਕਰਦਾ ਤਾਂ ਉਹ ਫਿਰ ਐਂ ਲੱਗਦਾ ਕਿ ਯਾਰ ਉਹ ਚੀਜ਼ਾਂ ਇੱਥੇ ਨਹੀਂ ਮਿਲਣੀਆਂ। ਉਹ ਜਿਹੜੀ ਫੀਲ ਆ, ਉਹ ਕੇਅਰਿੰਗ ਆ, ਉਹ ਆਪਣੇ ਵਿੱਚ ਹੀ ਆ, ਜਾਂ ਜਿਹੜਾ ਬੱਚਾ ਇੰਡੀਆ ਜਿਹਦੀ ਪਰਵਰਿਸ਼ ਹੁੰਦੀ ਆ ਹਨਾ, ਉਹਦੇ ਵਿੱਚ ਹੀ ਹੋ ਸਕਦੀ ਆ, ਇੱਥੇ ਨਹੀਂ। ਇੱਥੇ ਤਾਂ ਆਪਦਾ ਹੀ ਨਹੀਂ, ਆਪਦਾ ਆਪ ਹੀ ਨਹੀਂ ਸਾਂਭਿਆ ਜਾਂਦਾ ਬੰਦੇ ਤੋਂ ਕਿ ਭੱਜ ਨੱਠ ਇੰਨੀ ਆ, ਜਵਾਕਾਂ ਦੇ ਵੀ ਗਾਂਹ ਸਟ੍ਰੈਸ ਇੰਨੀ ਆ ਕਿ ਕਲਚਰ ਸਿਸਟਮ ਇੱਦਾਂ ਦਾ ਹਿਸਾਬ ਨਾਲ ਕ੍ਰੀਏਟ ਕੀਤਾ ਗਿਆ ਕਿ ਤੁਹਾਨੂੰ ਪੱਬੋਂ ਭਾਰ ਹੋਣ ਹੀ ਨਹੀਂ ਦਿੰਦੇ। ਤਾਂ ਬੰਦਾ ਆਪਦਾ ਆਪ ਹੀ ਸਾਂਭਦਾ ਤੁਰਿਆ ਫਿਰਦਾ ਵਾ ਤੇ ਬੁੜੇ ਜਾਂ ਜਵਾਕ ਉਹ ਬਸ ਡੇ ਕੇਅਰਾਂ ਦੇ ਵਿੱਚ ਜਾਂ ਓਲਡ ਕੇਅਰਾਂ ਦੇ ਵਿੱਚ ਰੁਲਦੇ ਫਿਰਦੇ ਆ। ਸੋ ਇਹਦਾ ਇਹੀ ਆ ਕਿ ਬੱਚਿਆਂ ਨਾਲ ਵੱਧ ਤੋਂ ਵੱਧ ਲਗਾਅ ਰੱਖੋ, ਧਿਆਨ ਰੱਖਿਆ ਕਰੋ ਬੱਚਿਆਂ ਦਾ ਜਿੰਨਾ ਵੱਧ ਤੋਂ ਵੱਧ ਟਾਈਮ, ਕਿਉਂਕਿ ਜਿਹੜੀ ਸਹੀ ਕਮਾਈ ਆ ਉਹ ਤਾਂ ਉਹ ਆ ਜਿਹੜੇ ਆਹ ਪੈਸਾ, ਘਰ-ਬਾਰ, ਗੱਡੀਆਂ, ਲੱਲਾ ਭੱਬਾ, ਇਹ ਸਾਰਾ ਇੱਥੇ ਹੀ ਰਹਿ ਜਾਣਾ। ਬੁਢਾਪੇ ਵੇਲੇ ਜੇ ਕੰਮ ਆਉਣੇ ਤਾਂ ਤੁਹਾਡੇ ਬੱਚੇ ਹੀ ਆਉਣੇ ਆ। ਸੋ ਬੱਚਿਆਂ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰਿਆ ਕਰੋ, ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਹੁੰਦਾ ਕਿ ਜਿਵੇਂ ਜਿਵੇਂ ਜਵਾਕ ਵੱਡਾ ਹੋਈ ਜਾਂਦਾ ਤੇ ਇੱਕ ਜਿਵੇਂ ਵਾਈ ਟਾਈਪ ਨਹੀਂ ਹੁੰਦਾ, ਉਹ ਵਾਈ ਬਣੀ ਵੀ ਆ, ਤੇ ਜਿਵੇਂ ਜਿਵੇਂ ਬੱਚਾ ਵੱਡਾ ਹੋਈ ਜਾਂਦਾ ਉਹ ਪੇਰੈਂਟਸ ਨਾਲੋਂ ਉਨਾ ਹੀ ਐਂ ਦੂਰ ਨੂੰ ਖਿੱਲਰਦਾ ਜਾਂਦਾ ਵਾ, ਦੂਰ ਹੋਈ ਜਾਂਦਾ ਵਾ। ਬੇਸ਼ੱਕ ਦਿਖਦਾ ਹੁੰਦਾ ਆਪਾਂ ਨੂੰ ਬੱਚਾ, ਪਰ ਆਪਸ ਵਿੱਚ ਆਪਾਂ ਨੂੰ ਲੱਗਦਾ ਹੁੰਦਾ ਕਿ ਫਿਰ ਇੱਕੋ ਘਰੇ ਰਹਿੰਦੇ ਸਾਰਾ ਕੁਝ, ਪਰ ਜਵਾਕ ਜਿਵੇਂ ਜਿਵੇਂ ਇੱਥੇ ਵੱਡੇ ਹੁੰਦੇ ਇਕੱਲਾ ਰਹਿਣਾ ਪਸੰਦ ਕਰਦੇ, ਰੂਮ ਅੱਡ ਮੰਗ ਲਿਆ, ਫਿਰ ਹੌਲੀ ਹੌਲੀ ਰੂਮ ਦੇ ਵਿੱਚ ਹੀ ਰਹਿਣਾ ਹਨਾ, ਤੁਹਾਡੇ ਨਾਲ ਗੱਲਬਾਤ ਘੱਟ ਜਾਂਦੀ ਆ। ਸੋ ਉਹ ਗੈਪ ਜਿਹੜਾ ਵਾ ਉਹ ਕਦੇ ਵੀ ਨਾ ਪੈਣ ਦਿਓ ਜਵਾਕਾਂ ਦੇ ਨਾਲ। ਤੇ ਮੈਨੂੰ ਲੱਗਦਾ ਹੁੰਦਾ ਕਿ ਨਹੀਂ ਪੈਂਦਾ ਜੇ ਆਪਾਂ ਟਾਈਮ ਵੱਧ ਸਪੈਂਡ ਕਰਦੇ ਆ। ਜਿਹੜੀਆਂ ਭੈਣਾਂ ਆ ਹੁਣ ਇੱਥੇ ਜ਼ਿਆਦਾਤਰ ਮਾਵਾਂ ਦੇ ਨਾਲ ਜਵਾਕ ਰਹਿੰਦੇ ਆ, ਸਕੂਲੇ ਚੱਕਦੀਆਂ ਛੱਡਦੀਆਂ ਉਹ ਆ ਹਨਾ, ਸੋ ਉਹਨਾਂ ਦੀ ਰਿਸਪੌਂਸੀਬਿਲਟੀ ਵੀ ਥੋੜ੍ਹੀ ਜਿਹੀ ਬਣਦੀ ਆ ਕਿ ਜੇ ਤੁਹਾਡਾ ਹਸਬੈਂਡ ਕੰਮ ਤੇ ਆ ਤਾਂ ਤੁਸੀਂ ਜ਼ਰੂਰ ਦਿਨ ਦੇ ਵਿੱਚ ਚਾਰ ਪੰਜ ਵਾਰੀ ਕਾਲ ਕਰਕੇ ਆਪਦੇ ਬੱਚਿਆਂ ਦੀ ਗੱਲ ਕਰਵਾਇਆ ਕਰੋ। ਤੇ ਤੁਹਾਡੇ ਬੱਚਿਆਂ ਦਾ ਸੁਭਾਅ ਵੀ ਫਿਰ ਉੱਦਾਂ ਦਾ ਹੋ ਜਾਂਦਾ ਕਿ ਤੁਹਾਡੇ ਬੱਚਿਆਂ ਨੂੰ ਐਡਿਕਸ਼ਨ ਆਦਤ ਹੋ ਜਾਂਦੀ ਉਹ ਚੀਜ਼ ਦੀ ਕਿ ਮੈਂ ਡੈਡੀ ਨਾਲ ਗੱਲ ਕਰਨੀ ਆ, ਜੇ ਕਿਤੇ ਮਿਸ ਹੁੰਦਾ ਤੇ ਉਹਨਾਂ ਨੂੰ ਹੁੰਦਾ। ਜੇ ਮੈਂ ਆਪਦੀ ਗੱਲ ਕਰਾਂ ਤਾਂ ਮੇਰੀ ਵਾਈਫ ਜਦੋਂ ਵੀ ਘਰੋਂ ਉਹਨੇ ਨਿਕਲਣਾ, ਚਾਹੇ ਸਕੂਲ ਲੈ ਕੇ ਜਾਣਾ ਬੱਚਿਆਂ ਨੂੰ, ਚਾਹੇ ਗਰੋਸਰੀ ਲੈ, ਕਦੋਂ ਵੀ ਨਿਕਲਣਾ ਵਾ, ਉਹਨੇ ਲਾਜ਼ਮੀ ਕਾਲ ਕਰਨੀ ਆ। ਤੇ ਜੇ ਆਪ ਉਹ ਕਿਸੇ ਫੋਨ ਤੇ ਕਿਸੇ ਕਾਲ ਆ ਵੀ ਗਈ ਤਾਂ ਜਵਾਕ ਆਪ ਖਿੱਚ ਕਰਦੇ ਆ ਕਿ ਅੱਜ ਡੈਡੀ ਨਾਲ ਚਾਹੇ ਹੈਲੋ ਕਰਕੇ ਬਾਏ ਕਰਨੀ ਹੋਵੇ ਮੈਨੂੰ ਸਕੂਲ ਜਾਣ ਤੋਂ ਪਹਿਲਾਂ ਤਾਂ ਫੋਨ ਜ਼ਰੂਰ ਕਰਨਾ ਉਹਨਾਂ ਨੇ। ਜਦੋਂ ਸਕੂਲ ਤੋਂ ਪਿਕ ਕਰਨਾ ਵਾ ਉਦੋਂ ਵੀ ਫੋਨ ਲਾਜ਼ਮੀ ਮੈਨੂੰ ਆਉਣਾ ਹੀ ਆਉਣਾ ਤੇ ਜਵਾਕਾਂ ਨੇ ਮੇਰੇ ਨਾਲ ਗੱਲ ਕਰਨੀ ਆ। ਤੇ ਤੁਹਾਡੀ ਅਟੈਚਮੈਂਟ ਉਵੇਂ ਵੱਧਦੀ ਕਿ ਹੁਣ ਜਦੋਂ ਮੈਂ ਘਰੇ ਜਾਂਦਾ ਆ, ਦੋਵੇਂ ਜਾਣੇ ਸੋਫੇ ਤੇ ਬੈਠੇ ਹੁੰਦੇ ਆ। ਸੋ ਜਿਹੜਾ ਵੱਡਾ ਆ ਉਹਦਾ ਸੋਲਾਂ ਦਾ ਬਰਥ ਆ, ਛੋਟੇ ਦਾ ਅਠਾਰਾਂ ਦਾ, ਸੋ ਸੱਤ ਅੱਠ ਕੁ ਸਾਲ ਦਾ ਹੋਊਗਾ ਵੱਡਾ। ਤਾਂ ਉਹ ਉਦੋਂ ਹੀ ਉੱਠ ਕੇ ਸੋਫੇ ਤੋਂ ਦੋਵੇਂ ਜਾਣੇ ਮੇਰੇ ਵੱਲ ਨੂੰ ਭੱਜਦੇ ਆ ਐਵਰੀ ਡੇ ਜਦੋਂ ਮੈਂ ਜਾਂਦਾ, ਕਿ ਉਹਨਾਂ ਨੂੰ ਇਹ ਹੁੰਦਾ ਕਿ ਮੈਂ ਪਹਿਲਾਂ ਹੱਗ ਕਰਨੀ ਡੈਡੀ ਨੂੰ ਜਾ ਕੇ, ਮੈਂ ਪਹਿਲਾਂ ਹੱਗ ਕਰਨੀ। ਸੋ ਜਿਹੜੀਆਂ ਉਹ ਚੀਜ਼ਾਂ ਵਾ, ਬੱਚੇ ਕੋਰੇ ਕਾਗਜ਼ ਵਾਂਗੂ ਹੁੰਦੇ ਆ ਕਿ ਜਿੱਦਾਂ ਦੀ ਤੁਸੀਂ ਪਰਵਰਿਸ਼ ਕਰੋਗੇ, ਜਿਹੜੀਆਂ ਚੀਜ਼ਾਂ ਉਹਨਾਂ ਦੇ ਦਿਮਾਗ ਦੇ ਵਿੱਚ ਪਾਈ ਜਾਓਗੇ ਹੁਣ, ਤਾਂ ਉਹ ਉਸੇ ਤਰੀਕੇ ਦੇ ਨਾਲ ਹੀ ਉਹ ਦਿਮਾਗ ਦੇ ਵਿੱਚ ਉਹਨਾਂ ਦੇ ਘਰ ਕਰ ਜਾਣੀਆਂ ਵਾ। ਮੈਂ ਦੇਖਿਆ ਇੱਥੇ ਬਹੁਤ ਹੈਗੇ ਆ ਵੀਰ ਜਿਹੜੇ ਲੌਂਗ ਦੇ ਉੱਪਰ ਵੀ ਜਾਂਦੇ ਆ, ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਦਿਨ ਦਾ ਟ੍ਰਿਪ ਆ ਤੇ ਮਗਰੋਂ ਫੋਨ ਹੀ ਨਹੀਂ ਆਉਂਦਾ ਹਨਾ ਘਰੋਂ ਕਿਸੇ ਦਾ, ਜਾਂ ਕੀ ਕਹਿਣਾ ਦਿਨ ਦੇ ਵਿੱਚ ਇੱਕ ਅੱਧੀ ਵਾਰੀ ਗੱਲ ਹੋ ਗਈ। ਸੋ ਇੱਦਾਂ ਨਹੀਂ, ਭੈਣਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਤੁਹਾਡੇ ਘਰ ਵਾਲਾ ਕੰਮ ਤੇ ਆ, ਉਹ ਜੇ ਬਾਹਰ ਫਿਰਦਾ ਆ ਕਿਸੇ ਮਜਬੂਰੀ ਕਰਕੇ, ਤਾਂ ਤੁਹਾਡਾ ਫਰਜ਼ ਬਣਦਾ ਵਾ ਕਿ ਤੁਸੀਂ ਦਿਨ ਦੇ ਵਿੱਚ ਤਿੰਨ ਚਾਰ ਵਾਰੀ ਆਪਦੇ ਬੱਚਿਆਂ ਦੀ ਜ਼ਰੂਰ ਗੱਲ ਕਰਾਓ। ਜੇ ਕਈ ਵਾਰੀ ਬੰਦਾ ਕੰਮ ਤੇ ਬਿਜ਼ੀ ਹੁੰਦਾ, ਤੇ ਜੇ ਚੱਲ ਠੀਕ ਆ ਤੁਹਾਡੇ 'ਚ ਉੱਦਾਂ ਕੋਈ ਚੱਕਰ ਪਿਆ, ਲੜਾਈ ਪੜਾਈ ਹੋ ਗਈ, ਇੱਕ ਅੱਧਾ ਦਿਨ ਗੁੱਸੇ ਗਿਲੇ ਆ, ਤਾਂ ਉਹ ਡਿਫਰੈਂਟ ਸਟੋਰੀ ਆ। ਪਰ ਇਹ ਚੀਜ਼ਾਂ ਕੰਮ ਕਰਦੀਆਂ ਵਾ, ਤੁਸੀਂ ਅਜਮਾ ਕੇ ਦੇਖੋ, ਤੁਹਾਨੂੰ ਆਪ ਵੀ ਇਹ ਚੀਜ਼ ਫੀਲ ਹੋਊ। ਤੇ ਮੇਰੀ ਵੀ ਟਰਾਈ ਹੁੰਦੀ ਕਿ ਜਦੋਂ ਮੈਂ ਕੰਮ ਤੋਂ ਜਾਵਾਂ, ਚਾਹੇ ਮੈਂ ਲੇਟ ਜਾਵਾਂ, ਚਾਹੇ ਮੈਂ ਮਾਰਨਿੰਗ ਅਰਲੀ ਵੀ ਲੱਗਣਾ ਹੋਵੇ, ਚਾਹੇ ਮੈਂ ਪੰਦਰਾਂ ਮਿੰਟ ਵਾਸਤੇ ਲੈ ਕੇ ਜਾਵਾਂ, ਕਿਉਂਕਿ ਜਵਾਕਾਂ ਨੂੰ ਵੀ ਵੇਟ ਹੁੰਦੀ ਕਿ ਡੈਡੀ ਆਊਗਾ, ਅਸੀਂ ਗਰਾਊਂਡ ਜਾਵਾਂਗੇ। ਸੋ ਮੈਂ ਐਵਰੀ ਡੇ ਉਹਨਾਂ ਨੂੰ ਮੇਰੀ ਟਰਾਈ ਹੁੰਦੀ ਕਿ ਲੈ ਕੇ ਹੀ ਜਾਣਾ ਵਾ, ਚਾਹੇ ਮੈਂ ਪੰਦਰਾਂ ਵੀਹ ਮਿੰਟ ਵਾਸਤੇ ਲੈ ਕੇ ਜਾਵਾਂ, ਕਿ ਬੱਚੇ ਦੀ ਇੱਕ ਭਾਲ ਜਿਹੀ ਮੁੱਕ ਜਾਂਦੀ ਆ ਕਿ ਸਾਰਾ ਦਿਨ ਉਡੀਕਦੇ ਆ ਕਿ ਡੈਡੀ ਆਊਗਾ ਤੇ ਅਸੀਂ ਗਰਾਊਂਡ ਜਾਵਾਂਗੇ, ਹਨਾ। ਸੋ ਟਰਾਈ ਕਰਿਆ ਕਰੋ ਵੱਧ ਤੋਂ ਵੱਧ ਟਾਈਮ ਸਪੈਂਡ ਕਰਨ ਦੀ। ਜੇ ਕੰਮ ਦੇ ਕੰਮ ਦੇ ਉੱਪਰ ਆਪਾਂ ਨੂੰ ਕੋਈ ਕਹਿ ਦੇਵੇ ਓਵਰ ਟਾਈਮ ਲਾ ਲਓ, ਤਾਂ ਫਿਰ ਵੀ ਆਪਾਂ ਲਾਉਣੀ ਆ। ਸੋ ਸਮਝ ਲਿਆ ਕਰੋ ਕਿ ਕੋਈ ਨਹੀਂ, ਅੱਧਾ ਘੰਟਾ ਲੇਟ ਪੈ ਗਏ। ਸੋ ਬੱਚਿਆਂ ਨਾਲ ਜ਼ਰੂਰ ਟਰਾਈ ਕਰਿਆ ਕਰੋ ਕਿ ਸ਼ਾਮ ਨੂੰ ਗਰਾਊਂਡ ਵਗੈਰਾ ਲੈ ਕੇ ਜਾਇਆ ਕਰੋ, ਜਾਂ ਵੀਕਐਂਡ ਦੇ ਉੱਪਰ ਇਕੱਲੀ ਗਰੋਸਰੀ ਹੋਈ ਨਹੀਂ ਕਿ ਗਰੋਸਰੀ ਕਰ ਲਈ ਤੇ ਠੀਕ ਆ। ਟਰਾਈ ਕਰਿਆ ਕਰੋ ਜਦੋਂ ਟਾਈਮ ਮਿਲਦਾ ਇਹਨਾਂ ਨੂੰ ਕਿਸੇ ਵਾਟਰ ਪਾਰਕ ਤੇ, ਜਾਂ ਯਾਨੀ ਕਿ ਵੱਧ ਤੋਂ ਵੱਧ ਟਾਈਮ ਯਾਰ ਇਹਨਾਂ ਨਾਲ ਸਪੈਂਡ ਕਰਿਆ ਕਰੋ ਜਵਾਕਾਂ ਨਾਲ। ਜੇ ਤੁਸੀਂ ਅੱਜ ਇੱਧਰ ਟਾਈਮ ਸਪੈਂਡ ਕਰੋਗੇ ਤਾਂ ਫੇਰ ਹੀ ਕੱਲ੍ਹ ਨੂੰ ਇਹਨਾਂ ਨੇ ਤੁਹਾਨੂੰ ਟਾਈਮ ਦੇਣਾ ਵਾ। ਤੇ ਇੱਕ ਮੈਂ ਸੋਚਦਾ ਵਾਂ, ਬਾਕੀ ਹਰੇਕ ਬੰਦੇ ਦੀ ਸੋਚ ਆ, ਹਰੇਕ ਪਰਿਵਾਰ ਦਾ ਅੱਡੋ ਅੱਡੀ ਹੁੰਦਾ ਆ ਰਹਿਣਾ ਸਹਿਣਾ ਸਾਰਾ ਕੁਛ, ਪਰ ਮੈਂ ਸੋਚਦਾ ਕਿ ਮੈਨੂੰ ਲੱਗਦਾ ਵਾ ਕਿ ਬੱਚਿਆਂ ਨੂੰ ਘੱਟੋ ਘੱਟ ਨੌ ਦਸ ਸਾਲ ਤੱਕ ਤੁਹਾਨੂੰ ਟਰਾਈ ਕਰਨੀ ਚਾਹੀਦੀ ਆ ਕਿ ਬੱਚੇ ਤੁਹਾਡੇ ਨਾਲ ਹੀ ਪੈਣ, ਕਿਉਂਕਿ ਜੇ ਤੁਸੀਂ ਅੱਜ ਤੁਸੀਂ ਪ੍ਰਾਈਵੇਸੀ ਭਾਲੋਗੇ ਤਾਂ ਕੱਲ੍ਹ ਨੂੰ ਫਿਰ ਜੇ ਬੱਚਾ ਕਹੂਗਾ ਮੇਰੀ ਪ੍ਰਾਈਵੇਸੀ ਆ, ਤਾਂ ਫਿਰ ਜਦੋਂ ਤੁਸੀਂ ਬੁੱਢੇ ਹੋਏ ਤਾਂ ਫਿਰ ਤੁਸੀਂ ਜੁੜ ਜੁੜ ਕਰਨੀ ਆ ਕਿ ਇਹਦੀ ਪ੍ਰਾਈਵੇਸੀ ਕਾਹਦੀ ਹੋ ਗਈ ਹੁਣ। ਸੋ ਟਰਾਈ ਕਰਿਆ ਕਰੋ ਜਿੰਨਾ ਵੱਧ ਤੋਂ ਵੱਧ ਲਗਾਅ ਰਹਿੰਦਾ ਵਾ। ਤੇ ਸਪੈਸ਼ਲੀ ਮੈਂ ਕਹੂੰਗਾ ਕਿ ਮਾਵਾਂ ਦੇ ਉੱਤੇ ਬਹੁਤ ਡਿਪੈਂਡ ਕਰਦਾ ਹੁੰਦਾ ਵਾ ਬੱਚਿਆਂ ਦਾ ਸਾਰਾ ਬਿਹੇਵੀਅਰ ਲਾ ਲਓ ਜਾਂ ਕੁਛ ਵੀ। ਸੋ ਚੰਗੀ ਤਰ੍ਹਾਂ ਨਾਲ ਟਰੀਟ ਕਰਿਆ ਕਰੋ ਇਹਨਾਂ ਨੂੰ, ਪਿਆਰ ਨਾਲ ਸਮਝਾਇਆ ਕਰੋ। ਜੇ ਕੋਈ ਨਹੀਂ ਬੱਚਾ ਮੰਨਦਾ, ਆਪਸ਼ਨ ਦਿਆ ਕਰੋ ਵੀ ਪਿਕ ਵਨ, ਜਾਂ ਆਹ ਕਰ ਜਾਂ ਆਹ ਕਰ। ਜੇ ਉਹਨੂੰ ਤੁਸੀਂ ਝਿੜਕੋਗੇ, ਆਰਗੂ ਕਰੋਗੇ, ਤਾਂ ਬੱਚਾ ਜਿੱਦੀ ਹੋਈ ਜਾਂਦਾ ਵਾ, ਜਾਂ ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਜਾਂ ਰੋ ਕੇ ਜਾਂ ਜਿੱਦ ਨਾਲ ਹੀ ਮੈਨੂੰ ਚੀਜ਼ ਮਿਲਣੀ ਆ। ਸੋ ਬਾਕੀ ਘਰ ਵਾਲੇ ਨਾਲ ਵੀ ਗੱਲ ਜ਼ਰੂਰ ਕਰਾਇਆ ਕਰੋ ਬੱਚੇ ਦੀ ਦਿਨ ਦੇ ਵਿੱਚ ਤਿੰਨ ਚਾਰ ਪੰਜ ਵਾਰੀ, ਜਿੰਨੀ ਵਾਰੀ ਵੀ ਹੁੰਦੀ ਆ ਵੱਧ ਤੋਂ ਵੱਧ ਜ਼ਰੂਰ ਉਹਨੂੰ ਆਦਤ ਪਾਓ ਬੱਚਿਆਂ ਨੂੰ ਇਹ ਚੀਜ਼ ਦੀ ਕਿ ਉਹਨੂੰ ਆਪ ਭਾਲ ਹੋਵੇ ਜਵਾਕ ਨੂੰ ਇਹ ਚੀਜ਼ ਦੀ ਕਿ ਮੈਂ ਆਪਦੇ ਪਿਓ ਨਾਲ ਗੱਲ ਕਰਨੀ ਆ ਫੋਨ ਦੇ ਉੱਪਰ। ਬਾਕੀ ਬਾਬਾ ਜੀ ਮਿਹਰ ਰੱਖਣ ਸਾਰਿਆਂ ਦੇ ਉੱਤੇ, ਸਾਰੇ ਤੰਦਰੁਸਤ ਰਹਿਣ, ਖੁਸ਼ੀਆਂ ਮਾਣਨ ਤੇ ਬਾਬਾ ਜੀ ਬਾਹਲੀਆਂ ਬਾਹਲੀਆਂ ਤਰੱਕੀਆਂ ਦੇਣ ਸਾਰਿਆਂ ਨੂੰ। ਸੋ ਧਿਆਨ ਰੱਖਿਆ ਕਰੋ ਬੱਚਿਆਂ ਨੂੰ ਵੀ, ਸਾਰਿਆਂ ਦੇ ਬੱਚਿਆਂ ਨੂੰ ਸੁਮੱਤ ਦੇਣ ਬਾਬਾ ਜੀ, ਵੱਡੇ ਹੋ ਕੇ ਚਲੋ ਸਿਆਣੇ ਬਣਨ ਤੇ ਸਾਂਭਣ ਆਪਾਂ ਨੂੰ।